ਤਸਵੀਰਾਂ ਲੁਧਿਆਣਾ ਦੇ ਰਾਜਗੁਰੂ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਬਿਜਲੀ ਦੇ ਖੰਭੇ ਨੂੰ ਲਗਾਉਣ ਨੂੰ ਲੈ ਕੇ ਇਲਾਕਾ ਵਾਸੀਆਂ ਤੇ ਆਪ ਵਰਕਰ ਦੇ ਵਿੱਚ ਬਹਿਸਬਾਜ਼ੀ ਛਿੜ ਜਾਂਦੀ ਹੈ। ਤਾਂ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਵਾਇਰਲ ਹੁੰਦੀ ਦੇਖੀ ਜਾ ਸਕਦੀ ਹੈ, ਜਿਸ ਦੇ ਵਿੱਚ ਲੁਧਿਆਣਾ ਦੇ ਰਾਜਗੁਰੂ ਨਗਰ ਦੇ ਵਿੱਚ ਸਰਕਾਰੀ ਅਫਸਰ ਦੱਸ ਕੇ ਇੱਕ ਆਪ ਵਰਕਰ ਵੱਲੋਂ ਬਿਜਲੀ ਦਾ ਖੰਭਾ ਲਗਾਉਣ ਦੇ ਲਈ ਪਹੁੰਚਦੇ ਨੇ, ਜਿਸ ਤੋਂ ਬਾਅਦ ਜਦੋਂ ਇਲਾਕਾ ਵਾਸੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਕਿ ਖੰਭਾ ਸਾਈਡ ਤੇ ਲਗਾਇਆ ਜਾਏ, ਜਿਸ ਤੋਂ ਬਾਅਦ ਮਾਮਲਾ ਇੰਨਾ ਜ਼ਿਆਦਾ ਭਖ ਜਾਂਦਾ ਹੈ ਕਿ ਆਪ ਵਰਕਰ ਤੇ ਇਲਾਕਾ ਵਾਸੀਆਂ ਦੇ ਵਿੱਚ ਬਹਿਸਬਾਜ਼ੀ ਛਿੜ ਜਾਂਦੀ ਹੈ। ਹਾਲਾਂਕਿ Jan Hetaishi ਇਸ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਜਿਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਇਸ ਆਪ ਵਰਕਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਤਾਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਹਾਲਾਂਕਿ ਜਦੋਂ ਤੱਕ ਇਸ ਆਪ ਵਰਕਰ ਤੋਂ ਖੁਦ ਅਧਿਕਾਰਕ ਤੌਰ ਤੇ ਬਿਆਨ ਨਹੀਂ ਸਾਹਮਣੇ ਆਉਂਦਾ ਇਸ ਆਪ ਵਰਕਰ ਦਾ, ਤੱਕ Jan Hetaishi ਇਸ ਖਬਰ ਦੀ ਪੁਸ਼ਟੀ ਨਹੀਂ ਕਰਦਾ। ਪਰ ਇੱਕ ਵਾਰ ਤੁਹਾਨੂੰ ਤਸਵੀਰਾਂ ਦਾ ਰੁਖ ਜ਼ਰੂਰ ਕਰਵਾ ਦਿੰਦੇ ਹਾਂ। ਤਸਵੀਰਾਂ ਲੁਧਿਆਣਾ ਦੇ ਰਾਜਗੁਰੂ ਨਗਰ।
ਕੋਈ ਗੱਲ ਨਹੀਂ, ਮੈਂ ਲਵਾਣੇ ਆ, ਤੁਸੀਂ ਰੋਕ ਲਓ। ਮੈਂ ਲਵਾਣੇ ਆ, ਤੁਸੀਂ ਰੋਕ ਲਓ।
ਜੇ ਫਿਰ ਇਹ ਗੱਲ ਕਰਦੇ।
ਮੈਂ ਲਵਾਣੇ ਆ ਸਰ, ਤੁਸੀਂ ਰੋਕੋ।
ਮੈਂ ਕਿਹਾ ਰੋਕ ਦਿੰਦੇ।
ਬਾਹਰ ਪੁੱਛ ਕਿਹਦੀਆਂ ਕਿਹਦੀਆਂ ਗੱਡੀਆਂ ਉਹਨਾਂ ਨੂੰ ਕਹੋ ਵੀ ਸਰਕਾਰੀ।
ਕੋਈ ਗੱਲ ਨਹੀਂ, ਮੈਂ ਲਵਾਣੇ ਆ, ਤੁਸੀਂ ਰੋਕ ਲਓ। ਮੈਂ ਲਵਾਣੇ ਆ, ਤੁਸੀਂ ਰੋਕ ਲਓ।
ਜੇ ਫਿਰ ਇਹ ਗੱਲ ਕਰਦੇ।
ਮੈਂ ਲਵਾਣੇ ਆ ਸਰ, ਤੁਸੀਂ ਰੋਕੋ।
ਮੈਂ ਕਿਹਾ ਰੋਕ ਦਿੰਦੇ।
ਬਾਹਰ ਪੁੱਛ ਕਿਹਦੀਆਂ ਕਿਹਦੀਆਂ ਗੱਡੀਆਂ ਉਹਨਾਂ ਨੂੰ ਕਹੋ ਵੀ ਸਰਕਾਰੀ।